ਨੇ ਬੇਸਿਕਲੀ ਬੜੇ ਚੜਦੀ ਕਲਾ ਦੇ ਨੇ ਸਾਡੇ ਬੀਐਸਐਫ ਦੇ ਸਾਰੇ ਜਵਾਨ ਮੇਰੇ ਨਾਲ ਇਹਨਾਂ ਦੇ ਵੱਡੇ ਅਫਸਰ ਨੇ ਡਾਕਟਰ ਸਾਹਿਬ तमाम ਜਿਹੜੇ ਇਹਨਾਂ ਦੇ ਅਧਿਕਾਰੀ ਸੈਜਵਾਨ ਨੇ ਸੋ ਕਿਉਂਕਿ ਬੀਐਸਐਫ ਦੀ ਸਾਡੇ ਅਰਧ ਸੈਨਿਕ ਬਲਾਂ ਦੀ ਚਾਹ ਸਾਡੇ ਆਰਮੀ ਆ ਉਹਨਾਂ ਦੀ ਟ੍ਰੇਨਿੰਗ ਦਾ ਹੀ ਇਹ ਪਾਰਟ ਆ ਵੀ ਓਕੀ ਸੋਕੀ ਹਾਲਾਤਾਂ ਨੂੰ ਤੁਸੀਂ ਫੇਸ ਕਰਨਾ ਔਰ ਇਹਨਾਂ ਦੇ ਜਜ਼ਵੇ ਨੂੰ ਸਲਾਮ ਹੈ ਔਰ ਮੈਂ ਅੱਜ ਆਪਣੇ ਹਲਕੇ 'ਚ ਮੇਰੇ ਪਹੁੰਚਦਾ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੀ ਚੌਂਕੀ ਆ ਜਿਆਦਪੁਰ ਦੀ ਸੋ ਦੋਵੇਂ ਪਾਸੇ ਚੌਂਕੀ ਪਾਣੀ ਨਾਲ ਘਰੀ ਹੋਈ ਆ ਕਿਉਂਕਿ ਪਿਛਲੇ ਪੈਰ ਜਿਹੜਾ ਆ ਇਹ ਸਵੇਰ ਸਾਰ ਨੂੰ ਜਿਹੜਾ ਜੰਗਲੋੜ ਪਿੰਡ ਆ ਆ ਜਿਹੜਾ ਪੰਜਾਬ ਔਰ ਜੈਨਕੇ ਦੇ ਬਾਰਡਰ ਦੇ ਉੱਤੇ ਬੱਦਲ ਫੱਟਿਆ ਉਹ ਬੱਦਲ ਫੱਟ ਕੇ ਕਰਕੇ ਜ਼ਿਆਦਾ ਪਾਣੀ ਆਇਆ ਸੋ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਸਾਡੇ ਬੀਐਸਐਫ ਦੇ ਉੱਤੇ ਵੀ ਹਮੇਸ਼ਾ ਇਹਨਾਂ ਨੇ ਇਸ ਇਲਾਕੇ ਦੀ ਸੁਰੱਖਿਆ ਲਈ ਉਸ ਦੇ ਇਲਾਕੇ ਦੇ ਲੋਕਾਂ ਦੀ ਜਾਨ ਮਾਲ ਦੀ ਹਮੇਸ਼ਾ ਇਹਨਾਂ ਨੇ ਖੇਦਮਤ ਕੀਤੀ ਔਰ ਇਹ ਵੀ ਚੜ੍ਹਦੀ ਕਲਾ ਚਰਨ ਸੋ ਮੈਂ ਵੀ ਅੱਜ ਇਹਨਾਂ ਨੂੰ ਮਿਲਿਆ ਔਰ ਬਹੁਤ ਚੰਗੀ ਗੱਲ ਇਹ ਹੈ ਕਿ ਇਲਾਕੇ ਦੀਆਂ ਸਾਰੀਆਂ ਸੰਗਤਾਂ ਵਿਧ ਪੰਚਾਇਤਾਂ ਜਿਹੜੀਆਂ ਨੇ ਇਹਨਾਂ ਨੇ ਵੀ ਦੱਸਿਆ ਵੀ ਸਾਡਾ ਬਹੁਤ ਸਹਿਯੋਗ ਕਰਦੀਆਂ ਨੇ ਸੋ ਲਗਾਤਾਰ ਹਰ ਸਿਧੀ ਦਾ ਟਾਕਰਾ ਕਰਨ ਦੇ ਲਈ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਜੇ ਸਾਡੇ ਬੀਐਸਐਫ ਜਿਹੜੀ ਆ ਉਹ ਸਾਂਝੀ ਇੱਕ ਕਿਸਮ ਦੀ ਕੜੀ ਦੇ ਰੂਪ 'ਚ ਅਸੀਂ ਕੰਮ ਕਰਦੇ ਹਾਂ ਸੋ ਬਾਰਡਰ ਕਿਉਂਕਿ ਸਵੇਦਨ ਸੀਰ ਮਿਸਾ ਹੁੰਦੇ ਨੇ ਤੇ ਸੁਰੱਖਿਆ ਕਰਨੀ ਜਿੱਥੇ ਆਮ ਲੋਕਾਂ ਨੂੰ ਬਿਲਾ ਡਰਾਉਣਾ ਚਾਹੀਦਾ ਉੱਥੇ ਬੀਐਸਐਫ ਦੀ ਜਾਂ तमाम ਸਾਡੇ ਜਿਹੜੇ ਅਦ ਸੈਨਿਕ ਬਲ ਨੇ ਉਨ੍ਹਾਂ ਦੀ ਬੜੀ ਵੱਡੀ ਭੂਮਿਕਾ ਸੋ ਮੈਂ ਇਹਨਾਂ ਨੂੰ ਰੈਪ੍ਰੀਸੀਏਟ ਕਰਦਾ ਹਾਂ ਇਹਨਾਂ ਦੇ ਹੌਸਲੇ ਨੂੰ ਔਰ ਇਹੀ ਉਹ ਜਵਾਨ ਨੇ ਜਿਹੜੇ ਰਾਤ ਨੂੰ ਜਾਗਦੇ ਆ ਜਦ ਅਸੀਂ ਲੋਕ ਸੌਂਦੇ ਆ ਸੋ ਬਸ ਮੈਨੂੰ ਉਮੀਦ ਆ ਵੀ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਸਰਦਾਂ ਦੀ ਰਾਖੀ ਲਈ ਡੱਡੇ ਰਹਿਣਗੇ